ਬਹੁਤ ਜ਼ਿਆਦਾ ਐਂਟਰਪ੍ਰੈਨਰਸ ਤੇ Businessman ਇਹ ਗਲਤੀ ਕਰਦੇ ਨੇ, ਸਵੇਰ ਤੋਂ ਦਿਨ ਰਾਤ ਪੈਸੇ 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 ਪਿੱਛੇ ਭੱਜਦੇ ਨੇ। ਕੋਈ ਕਪੜਾ ਪਾਉਣ ਨੂੰ ਨਹੀਂ, ਕੁਝ ਖਾਣ ਨੂੰ ਰੋਟੀ ਨਹੀਂ, ਕੋਈ ਛੱਤ ਨਹੀਂ। ਮੈਂ ਤੇ ਮੇਰੀ ਵਾਈਫ, ਕੁਝ ਵੀ ਕੰਮ ਕਰਨ ਨੂੰ ਨਹੀਂ ਸੀ, ਕੋਈ ਪੈਸੇ ਨਹੀਂ ਸੀ ਜੇਬ 'ਚ। ਤੇ ਉਧਰੋਂ ਕਿ ਸਕੂਲ ਵਾਲਿਆਂ ਨੂੰ ਫੀਸ ਨਹੀਂ ਦੇਣੀ, ਸਕੂਲ ਵਾਲੇ ਗਲਤ ਹੈਗੇ ਨੇ, ਸਕੂਲ ਵਾਲੇ ਮਾਫੀਆ ਹੈਗੇ ਨੇ। ਤੇ ਸਾਡੇ ਤੁਸੀਂ ਆਪਣੀ ਗਰੋਥ ਵੱਲ ਭੱਜੋ, ਪੈਸੇ ਤੁਹਾਡੇ ਪਿੱਛੇ ਆਪਣੇ ਆਪ ਭੱਜਣਗੇ। ਤੁਸੀਂ ਆਪਣੀ ਜ਼ਿੰਦਗੀ ਆਪ ਚਲਾਉਂਦੇ ਹੋ ਜਾਂ ਕਿਸਮਤ ਤੁਹਾਡੀ ਜ਼ਿੰਦਗੀ ਚਲਾਉਂਦੀ ਹੈ, ਇਸ ਗੱਲ ਦਾ ਖੁਲਾਸਾ ਤੁਹਾਨੂੰ ਇਸ ਟਾਕ ਦੇ ਅਖੀਰ 'ਚ ਜ਼ਰੂਰ ਹੋ ਜਾਏਗਾ। ਮੈਂ Vikrant Kapoor, CMD and founder of Angels Paradise School Chain, CMD founder of Grace Health Care, ਇੱਕ ਮਿਊਜ਼ੀਸ਼ੀਅਨ, ਇੱਕ author ਤੇ ਇੱਕ ਪੋਇਟ। ਤੇ ਮੈਨੂੰ ਡੈਫੀਨੇਟਲੀ ਲੱਗ ਰਿਹਾ ਕਿ ਤੁਹਾਨੂੰ ਜ਼ਰੂਰ ਮੇਰੀ ਇੰਟਰੋਡਕਸ਼ਨ ਨਾਲ ਲੱਗਿਆ ਹੋਏਗਾ, ਯਾਰ ਇਹ ਤੇ ਵੱਡਾ ਬੰਦਾ ਹੈਗਾ, ਇਹਦੇ ਕੋਲ ਤੇ ਸਕੂਲ ਹੈਗੇ ਨੇ, ਇਹਦੇ ਕੋਲ ਤੇ ਬਿਜ਼ਨਸ ਹੈਗੇ ਨੇ। ਪਰ ਨਹੀਂ, ਇਹੋ ਜਿਹਾ ਕੁਝ ਨਹੀਂ ਸੀ ਕੁਝ ਸਾਲਾਂ ਪਹਿਲਾਂ। ਐਬਸੋਲੂਟਲੀ ਕੁਝ ਲਾਈਫ 'ਚ, ਕੁਝ ਫੈਮਿਲੀ 'ਚ ਇੱਕ ਇਹੋ ਜਿਹਾ ਮਿਸਫੋਰਚੂਨ ਹੋਇਆ ਕਿ I was literally on the road. ਕੋਈ ਕਪੜਾ ਪਾਉਣ ਨੂੰ ਨਹੀਂ, ਕੁਝ ਖਾਣ ਨੂੰ ਰੋਟੀ ਨਹੀਂ, ਕੋਈ ਛੱਤ ਨਹੀਂ। ਮੈਂ ਤੇ ਮੇਰੀ ਵਾਈਫ ਤੇ ਮੇਰੀ 1 ਸਾਲ ਦੀ ਬੇਟੀ, ਕੁਝ ਵੀ ਕੰਮ ਕਰਨ ਨੂੰ ਨਹੀਂ ਸੀ, ਕੋਈ ਪੈਸੇ ਨਹੀਂ ਸੀ ਜੇਬ 'ਚ। ਤੇ ਉਧਰੋਂ ਅਸੀਂ ਇੱਕ ਛੋਟੀ ਜਿਹੀ ਬਿਲਡਿੰਗ ਲਿੱਤੀ ਰੈਂਟ ਦੇ ਉੱਤੇ, ਜਿਹਦੇ 'ਚ ਸਿਰਫ 4 ਕਮਰੇ ਸੀ। ਅਸੀਂ ਉੱਥੇ ਇੱਕ ਬੱਚਿਆਂ ਦਾ ਸਕੂਲ ਬਣਾਇਆ। ਉਸ ਵੇਲੇ ਸ਼ਾਇਦ ਕੋਈ ਪਲੇ ਸਕੂਲ ਦਾ ਕਨਸੈਪਟ ਨਹੀਂ ਸੀ ਜਦੋਂ ਅਸੀਂ 2006 'ਚ ਉਹ ਲਾਂਚ ਕੀਤਾ। ਜਦੋਂ ਅਸੀਂ ਉਹ ਵੀ ਸਕੂਲ ਸਟਾਰਟ ਕੀਤਾ, ਸਿਰਫ ਸਾਡੇ ਕੋਲ 2 ਹੀ ਸਟੂਡੈਂਟ ਐਡਮਿਟ ਹੋਏ ਪਹਿਲੇ 2 ਮਹੀਨੇ 'ਚ। ਮੈਨੂੰ ਉਹ ਬੱਚਿਆਂ ਦਾ ਵੀ ਨਾਂ ਯਾਦ ਹੈਗਾ ਹੈ, ਉਦੇ ਤੇ ਅਚਿੰਤ। ਮੈਨੂੰ ਆਪਣੀ ਟੀਚਰਾਂ ਦਾ ਵੀ ਨਾਂ ਯਾਦ ਹੈਗੇ ਨੇ, ਜਿਹੜੇ 2 ਟੀਚਰਸ ਅਪਾਇੰਟ ਕੀਤੇ ਸੀ ਸਭ ਤੋਂ ਪਹਿਲਾਂ, ਇੱਕ ਨਿਦਾ ਤੇ ਪਾਇਲ। ਤੇ ਡੈਫੀਨੇਟਲੀ ਉਸ ਵੇਲੇ ਸਾਡੇ ਕੋਲ ਇੰਨਾ ਵੀ ਪੈਸੇ ਨਹੀਂ ਸੀ ਐਕਸਟਰਾ ਕਿ ਅਸੀਂ ਸਿਕਿਉਰਿਟੀ ਗਾਰਡ ਤੇ ਐਕਸਟਰਾ ਆਂਟੀਜ਼ ਰੱਖ ਸਕੀਏ ਸਕੂਲ 'ਚ। ਤੇ ਇਹ ਵੀ ਕੀਤਾ ਬੱਚਿਆਂ ਦੀ ਸੁਸੂ ਪੋਟੀ ਸਕੂਲ 'ਚ ਝਾੜੂ ਪੋਚੇ ਵੀ ਆਪ ਕੀਤੇ ਨੇ, ਕਿਉਂਕਿ ਪੈਸੇ ਨਹੀਂ ਸੀ ਖਰਚਣ ਨੂੰ। ਬਟ ਲੋਕਾਂ ਦਾ ਇੰਨਾ ਪਿਆਰ ਮਿਲਾ ਸਾਡੇ ਕਨਸੈਪਟ ਨੂੰ। ਅਸੀਂ ਥੀਮ education ਕਨਸੈਪਟ ਇੰਟਰੋਡਿਊਸ ਕੀਤਾ ਸਕੂਲ education 'ਚ, ਪਲੇ ਸਕੂਲ education 'ਚ। ਲੋਕਾਂ ਦਾ ਇੰਨਾ ਪਿਆਰ ਸਾਨੂੰ ਮਿਲਿਆ ਕਿ ਵਿਦਇਨ 3 ਮੰਥਸ ਸਾਡੇ ਕੋਲ 100 ਸਟੂਡੈਂਟਸ ਹੋ ਗਏ, and within another year we had to open ਇੱਕ ਹੋਰ ਬ੍ਰਾਂਚ ਸਾਨੂੰ ਖੋਲ੍ਹਣੀ ਪੈ ਗਈ। ਤੇ ਉਹਦੇ ਬਾਅਦ ਜਿਹੜੀ ਬ੍ਰਾਂਚਾਂ ਦੀ ਸੀਰੀਜ਼ ਚੱਲਦੀ ਰਹੀ, ਇੱਕ ਬ੍ਰਾਂਚ, 2 ਬ੍ਰਾਂਚ, 3 ਬ੍ਰਾਂਚ। ਬਟ ਇਹ ਜਰਨੀ ਜਿਹੜੀ ਮੈਂ ਤੁਹਾਨੂੰ ਸ਼ੇਅਰ ਕਰਨ ਜਾ ਰਿਹਾ ਨਾ, ਮੈਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗਾ ਕਿ ਤੁਹਾਡੀ ਜਿਹੜੀ ਪਰਸਨਲ ਗਰੋਥ ਹੈਗੀ ਹੈ ਉਹਦੇ 'ਚ ਫੋਕਸ ਰੱਖੋ, ਪ੍ਰੋਫੈਸ਼ਨਲ ਗਰੋਥ ਤੁਹਾਡੀ ਆਪਣੇ ਆਪ ਹੋਏਗੀ। ਬਟ ਬਹੁਤ ਜ਼ਿਆਦਾ ਐਂਟਰਪ੍ਰੈਨਰਸ ਤੇ Businessman ਇਹ ਗਲਤੀ ਕਰਦੇ ਨੇ, ਸਵੇਰ ਤੋਂ ਦਿਨ ਰਾਤ ਪੈਸੇ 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 ਪਿੱਛੇ ਭੱਜਦੇ ਨੇ। But I will tell you ਕਿ ਤੁਸੀਂ ਆਪਣੀ ਗਰੋਥ ਵੱਲ ਭੱਜੋ, ਪੈਸੇ ਤੁਹਾਡੇ ਪਿੱਛੇ ਆਪਣੇ ਆਪ ਭੱਜਣਗੇ। ਸਭ ਤੋਂ ਪਹਿਲੀ ਚੀਜ਼ ਜਿਹੜੀ ਤੁਹਾਨੂੰ ਧਿਆਨ ਰੱਖਣੀ ਹੈ ਲਾਈਫ 'ਚ, ਉਹ ਹੈਗੀ ਹੈ ਨੌਲੇਜ। ਨੌਲੇਜ ਬਹੁਤ ਇੰਪੋਰਟੈਂਟ ਹੈਗੀ ਹੈ। ਅੱਜ ਕੱਲ੍ਹ ਤੁਸੀਂ ਵੇਖਦੇ ਹੋਗੇ ਗੂਗਲ, ਯਾਹੂ, ਇੰਟਰਨੈਟ ਵਗੈਰਾ ਤੇ ਇਹ ਈਜ਼ੀਲੀ ਅਵੇਲੇਬਲ ਹੈਗੀ ਹੈ, ਬਟ ਉਹ ਨੌਲੇਜ ਨਹੀਂ ਹੈਗੀ, ਉਹ ਇਨਫੋਰਮੇਸ਼ਨ ਹੈਗੀ ਹੈ। ਨੌਲੇਜ ਦਾ ਮਤਲਬ ਹੁੰਦਾ ਹੈ ਕਿ ਤੁਸੀਂ ਆਪਣੀ ਲਾਈਫ 'ਚ ਕਿਸ ਤਰ੍ਹਾਂ ਕਿਸੇ ਚੀਜ਼ ਨੂੰ ਇੰਪਲੀਮੈਂਟ ਕਰ ਰਹੇ ਹੋ, ਉਹ ਨੌਲੇਜ ਤੁਸੀਂ ਜੀ ਰਹੇ ਹੋ ਕਿ ਨਹੀਂ ਜੀ ਰਹੇ ਹੋ, ਬਹੁਤ ਇੰਪੋਰਟੈਂਟ ਹੈਗਾ। ਜਿਵੇਂ ਮੈਂ ਆਪਣੀ ਫਰੈਂਚਾਈਜ਼ੀ ਸ਼ੁਰੂ ਕੀਤੀ, ਕੋਈ ਵੀ ਕੋਰਸ, ਪ੍ਰੋਗਰਾਮ, MBA franchisee ਵਾਸਤੇ ਨਹੀਂ ਹੁੰਦਾ, ਪਰ ਮੈਂ ਥਾਂ ਥਾਂ ਜਾ ਕੇ, ਵੱਖਰੇ ਵੱਖਰੇ ਸ਼ਹਿਰਾਂ 'ਚ ਜਾ ਕੇ, ਕਾਨਫਰੰਸ ਅਟੈਂਡ ਕਰਕੇ, ਸੈਸ਼ਨਸ ਅਟੈਂਡ ਕਰਕੇ ਮੈਂ ਫਰੈਂਚਾਈਜ਼ਿੰਗ ਬਾਰੇ ਸਿੱਖਿਆ ਤੇ ਆਪਣੇ ਸਕੂਲ ਨੂੰ ਐਕਸਪੈਂਡ ਕੀਤਾ ਵੱਖਰੀ ਵੱਖਰੀ ਸਿਟੀਜ਼ 'ਚ, ਵੱਖਰੀ ਵੱਖਰੀ ਸਟੇਟਸ 'ਚ। ਤੇ ਦੂਜੀ ਜਿਹੜੀ ਚੀਜ਼ ਹੁੰਦੀ ਹੈ ਤੁਹਾਡੀ, ਤੁਹਾਨੂੰ ਆਪਣੀ ਗਰੋਥ 'ਚ ਕਰਨਾ ਪਏਗਾ ਨਾਲ, ਉਹ ਹੈਗੀ ਪਰਸਨਲ ਬ੍ਰਾਂਡਿੰਗ। ਪਰਸਨਲ ਬ੍ਰਾਂਡਿੰਗ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈਗੀ ਹੈ। ਤੁਸੀਂ ਵੇਖਿਆ ਹੋਏਗਾ ਕਿ ਜਿੰਨੇ ਵੀ ਵੱਡੇ ਬ੍ਰਾਂਡਸ ਹੈਗੇ ਹੈ, ਜਿਵੇਂ ਮੁਕੇਸ਼ ਅੰਬਾਨੀ, ਉਹ ਆਪਣੇ ਬ੍ਰਾਂਡ ਤੋਂ ਵੱਡਾ ਹੈਗਾ ਹੈ। ਐਲਨ ਮਸਕ, ਉਹ ਆਪਣੇ ਬ੍ਰਾਂਡ ਤੋਂ ਵੱਡਾ ਹੈਗਾ। ਕਿਉਂ? ਉਹਨਾਂ ਨੇ ਆਪਣੇ ਪਰਸਨਲ ਬ੍ਰਾਂਡ ਤੇ ਬਹੁਤ ਕੰਮ ਕੀਤਾ ਹੈ, because ਉਹਨਾਂ ਨੂੰ ਪਤਾ ਹੈ ਕਿ ਲੋਕੀ ਜਿਹੜੇ ਹੈਗੇ ਨੇ ਉਹ ਪ੍ਰੋਡਕਟ ਨਾਲ ਨਹੀਂ ਕਨੈਕਟ ਕਰਦੇ, ਉਹ ਇਨਸਾਨਾਂ ਨਾਲ ਕਨੈਕਟ ਕਰਦੇ ਆ। ਤੇ ਪਰਸਨਲ ਬ੍ਰਾਂਡ ਆਪਣਾ ਇਸ ਤਰ੍ਹਾਂ ਬਿਲਡ ਕਰੋ ਕਿ ਲੋਕੀ ਤੁਹਾਡੇ ਨਾਲ ਜੁੜਨ। ਜਿਵੇਂ ਮੇਰਾ YouTube ਦਾ ਚੈਨਲ ਹੈਗਾ, ਇੰਸਟਾ ਦਾ ਚੈਨਲ ਹੈਗਾ vikrant kapoor 03। ਮੈਂ ਕਾਫੀ ਪੋਜ਼ਿਟਿਵ ਕੰਟੈਂਟ ਬੱਚਿਆਂ ਬਾਰੇ, ਆਪਣੀ ਮਿਊਜ਼ਿਕ ਬਾਰੇ, ਹੋਰ ਕਾਫੀ ਪੋਜ਼ਿਟਿਵ ਕੰਟੈਂਟ ਉੱਥੇ ਡਾਲਦਾ ਰਹਿੰਦਾ ਤਾਂ ਕਿ ਲੋਕਾਂ ਨੂੰ ਮੈਂ ਵੈਲਿਊ ਦੇ ਸਕਾਂ। ਸਭ ਤੋਂ ਇੰਪੋਰਟੈਂਟ ਚੀਜ਼ ਤੁਹਾਡੀ ਲਾਈਫ 'ਚ ਜਿਹੜੀ ਜਰਨੀ 'ਚ ਹੈਗੀ, ਉਹ ਹੈਗੀ ਸਕਿੱਲ ਡਿਵੈਲਪਮੈਂਟ। ਸਕਿੱਲ ਜਿਹੜੀ ਹੈਗੀ ਹੈ ਤੁਹਾਡੀ, ਇਹ ਬਹੁਤ ਇੰਪੋਰਟੈਂਟ ਚੀਜ਼ ਹੈਗੀ ਹੈ ਤੁਹਾਡੀ ਲਾਈਫ ਦੀ ਗਰੋਥ 'ਚ। ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ ਕਿ ਸਕਿੱਲਸ ਜਿਹੜੇ ਹੁੰਦੇ ਨੇ, ਸਭ ਤੋਂ ਇੰਪੋਰਟੈਂਟ ਸਕਿੱਲ ਜਿਹੜਾ ਮੈਂ ਮੰਨਣਾ ਉਹ ਹੈਗਾ ਹੈ ਕਮਿਊਨੀਕੇਸ਼ਨ ਸਕਿੱਲ। ਮੈਂ ਤੁਹਾਡੇ ਨਾਲ ਇੱਕ ਸਟੋਰੀ ਸ਼ੇਅਰ ਕਰਾਂਗਾ। ਜਦੋਂ ਕੋਵਿਡ ਦਾ ਟਾਈਮ ਆਇਆ, ਉਸ ਵੇਲੇ ਕਾਫੀ ਜ਼ਿਆਦਾ, ਤੁਹਾਨੂੰ ਪਤਾ ਹੈ, ਨੈਗੇਟਿਵਿਟੀ ਫੈਲ ਗਈ। ਸਕੂਲਸ ਬੱਚੇ ਜਾ ਨਹੀਂ ਰਹੇ ਸੀ, ਪਰ ਫੇਰ ਵੀ ਸਾਨੂੰ ਆਨਲਾਈਨ ਬੱਚਿਆਂ ਨੂੰ ਪੜ੍ਹਾਉਣਾ ਪੈ ਰਿਹਾ ਸੀ। ਤੇ ਉਸ ਵੇਲੇ ਇੱਕ ਲਹਿਰ ਚਲੀ ਸੀ ਕਿ ਸਕੂਲ ਵਾਲਿਆਂ ਨੂੰ ਫੀਸ ਨਹੀਂ ਦੇਣੀ, ਸਕੂਲ ਵਾਲੇ ਗਲਤ ਹੈਗੇ ਨੇ, ਸਕੂਲ ਵਾਲੇ ਮਾਫੀਆ ਹੈਗੇ ਨੇ। ਤੇ ਸਾਡੇ ਵੀ ਇੱਕ ਛੋਟੇ ਜਿਹੇ ਬੰਚ ਆਫ ਪੇਰੈਂਟਸ ਆ ਕੇ ਸਾਡੇ ਆਲ ਉੱਥੇ ਆ ਗਏ ਕਿ ਅਸੀਂ ਫੀਸ ਨਹੀਂ ਪੇ ਕਰਨੀ ਹੈ। ਤੇ ਘੰਟਾ 2 ਘੰਟਾ ਬੈਠੇ ਰਹੇ, ਬੋਲਦੇ ਰਹੇ, ਤੇ ਮੈਂ ਬੜੇ ਚੁੱਪ ਕਰਕੇ ਉਹਨਾਂ ਨੂੰ ਸੁਣਿਆ, ਪੂਰਾ ਉਹਨਾਂ ਦੀ ਗ੍ਰੀਵੇਂਸ ਸੁਣਿਆ। ਉਹਨਾਂ ਨੇ ਇਹ ਗੱਲ ਬੋਲੀ ਕਿ ਸਾਡੇ ਬਿਜ਼ਨਸ ਖਰਾਬ ਹੋ ਗਏ ਨੇ, ਬੰਦ ਪਏ ਨੇ, ਅਸੀਂ ਕਿਸ ਤਰ੍ਹਾਂ ਫੀਸ ਪੇ ਕਰੀਏ? ਤੇ ਮੈਂ ਕਿਹਾ ਜਿਹੜੀ ਤੁਹਾਡੇ ਨਾਲ ਪ੍ਰੋਬਲਮ ਚੱਲਦੀ ਪਈ ਹੈ, ਉਹੀ ਸਾਡੇ ਨਾਲ ਹੈਗੀ ਹੈ, ਅਸੀਂ ਕਿਸ ਤਰ੍ਹਾਂ ਕਰੀਏ? ਤੇ ਮੈਂ ਉਹਨਾਂ ਨੇ ਇੱਕੋ ਗੱਲ ਦੱਸੀ ਕਿ ਤੁਸੀਂ ਆਪਣੇ ਬੱਚੇ ਨੂੰ ਜਿਹੜੀ ਪੜ੍ਹਾਈ ਹੈਗੀ ਹੈ ਬਗੈਰ ਕੁਝ ਪੇ ਕਰ ਰਹੇ ਹੋ, ਤੇ ਤੁਹਾਡੀ ਆਤਮਾ ਇਹ ਗੱਲ ਮੰਨੇਗੀ ਤੇ ਕਰ ਲਓ। ਸਿਰਫ ਮੈਂ ਉਹਨਾਂ ਨੂੰ ਇੱਕੋ ਲਾਈਨ ਮੰਨੀ ਤੇ ਉਹਨਾਂ ਦਾ ਦਿਲ ਪਸੀਜ ਗਿਆ। ਉਹਨਾਂ ਦਾ ਦਿਲ ਕਿਹਾ, ਨਹੀਂ ਸਰ, ਤੁਸੀਂ ਸਹੀ ਗੱਲ ਕਹਿ ਰਹੇ ਹੋ ਕਿ ਸਿੱਖਿਆ ਦਾ ਫਲ ਇਸ ਤਰ੍ਹਾਂ ਨਹੀਂ ਮਿਲਦਾ, ਸਿੱਖਿਆ ਦਾ ਫਲ ਬੱਚਿਆਂ ਦੀ ਫੀਸ ਦੇ ਕੇ ਹੀ ਮਿਲਿਆ ਗਿਆ। ਤੇ ਉਹਨਾਂ ਨੇ ਸਾਰਿਆਂ ਨੇ ਫੀਸ ਪੇ ਕੀਤੀ। ਕਮਿਊਨੀਕੇਸ਼ਨ ਸਕਿੱਲਸ ਤੁਹਾਡੇ ਲਾਈਫ ਨੂੰ ਨੈਕਸਟ ਲੈਵਲ ਤੇ ਲੈ ਜਾਣਗੇ, because communication ਨਾਲ ਹੀ ਤੁਸੀਂ ਲੋਕਾਂ ਨਾਲ ਕਨੈਕਟ ਕਰ ਸਕਦੇ ਹੋ। ਸਭ ਤੋਂ ਇੰਪੋਰਟੈਂਟ ਚੀਜ਼ ਲਾਈਫ 'ਚ ਹੁੰਦੀ ਹੈ ਨੈਟਵਰਕਿੰਗ। ਤੁਸੀਂ ਐਵਰੇਜ ਪੰਜ ਲੋਕਾਂ ਨਾਲ ਜਿਹੜਾ ਨਾਲ ਉੱਠਦੇ ਬੈਠਦੇ ਹੋ, ਤੁਸੀਂ ਉਹਨਾਂ ਦੀ ਪਰਸਨੈਲਿਟੀ ਬਣ ਜਾਓਗੇ। ਤੁਸੀਂ ਸੋਚੋ, ਸੈਂਕੜੋ ਲੋਕ ਤੁਸੀਂ ਚੰਗੇ ਆਪਣੀ ਲਾਈਫ 'ਚ ਜੇਕਰ ਜੋੜ ਲੋਗੇ, ਕਿੰਨਾ ਤੁਹਾਨੂੰ ਫਾਇਦਾ ਮਿਲੇਗਾ। ਤੇ ਮੈਂ ਤਿੰਨ ਕਮਿਊਨਿਟੀਜ਼ ਦਾ ਹਿੱਸਾ ਹੈਗਾ, LCE, ਤਜਰਬਾ ਤੇ ਅੰਮ੍ਰਿਤਸਰ ਫਾਊਂਡਰਸ। ਉੱਥੇ ਜਾ ਕੇ ਬਹੁਤ ਚੰਗੇ ਲੋਕੀ ਮਿਲਦੇ ਨੇ, ਬਹੁਤ ਹੀ ਪੋਜ਼ਿਟਿਵ ਲੋਕੀ ਹੈਗੇ ਨੇ ਜੋ ਆਪਣੀ ਲਾਈਫ 'ਚ ਕੁਝ ਕਰ ਦਿਖਾਣਾ ਚਾਹੁੰਦੇ ਨੇ। ਤੇ ਉਹਨਾਂ ਨਾਲ ਜਦੋਂ ਤੁਸੀਂ ਬੈਠਦੇ ਹੋ, ਉਹਨਾਂ ਦੀ ਸੋਚ ਦੇ ਨਾਲ ਤੁਸੀਂ ਪ੍ਰਭਾਵਿਤ ਹੁੰਦੇ ਹੋ, ਕੁਝ ਸਿੱਖਦੇ ਹੋ, ਆਪਣੀ ਪ੍ਰੋਬਲਮ ਸ਼ੇਅਰ ਕਰਦੇ ਹੋ, ਉਹਨਾਂ ਦੀ ਪ੍ਰੋਬਲਮ ਸਮਝ ਕੇ ਸੁਲਝਾਉਂਦੇ ਹੋ, ਤੇ you really get lots and lots of knowledge. ਤੇ ਉਹਦੇ ਬਾਅਦ ਸਭ ਤੋਂ ਇੰਪੋਰਟੈਂਟ ਚੀਜ਼ ਮੈਂ ਜਿਹੜੀ ਤੁਹਾਨੂੰ ਸ਼ੇਅਰ ਕਰਾਂਗਾ, ਜਿਹੜੀ ਹੈਗੀ ਹੈ ਗਰੋਇੰਗ ਹੈਲਦੀ। ਹੈਲਥ ਬਹੁਤ ਇੰਪੋਰਟੈਂਟ ਹੈਗੀ ਹੈ। ਉਹ ਕਹਿੰਦੇ ਆ ਨਾ ਕਿ ਤੁਸੀਂ ਇੰਨੀ ਆਪਣੇ ਬਿਜ਼ਨਸ 'ਚ ਮਿਹਨਤ ਕਰਦੇ ਹੋ ਪੈਸੇ ਕਮਾਉਣ ਵਾਸਤੇ ਕਿ ਬਾਅਦ 'ਚ ਉਹੀ ਪੈਸਾ ਤੁਸੀਂ ਆਪਣੀ ਹੈਲਥ 'ਚ ਖਰਚ ਦਿੰਦੇ ਹੋ। ਤੇ ਮੈਨੂੰ ਪੱਕਾ ਪਤਾ ਤੁਸੀਂ ਵੇਖਣ ਵਾਲੇ ਇਹ ਗੱਲ ਜ਼ਰੂਰ ਸੋਚ ਰਹੇ ਹੋਵੋਗੇ ਕਿ ਜਿਹੜੇ ਪਰਸਨ ਬੋਲ ਰਹੇ ਨੇ ਇਹ ਗੱਲ, ਆਪ ਤੇ ਓਵਰਵੇਟ ਹੈਗੇ ਨੇ, ਇਸ ਤਰ੍ਹਾਂ ਦੀ ਕਿਹੋ ਜਿਹੀ ਗੱਲ ਕਰ ਰਹੇ ਨੇ। ਬਟ ਡੈਫੀਨੇਟਲੀ ਮੈਂ ਤੁਹਾਡੇ ਨਾਲ ਜਿਵੇਂ ਸ਼ੇਅਰ ਕੀਤਾ, ਇੱਕ ਲਾਈਫ 'ਚ ਇੱਕ ਪੁਆਇੰਟ ਆਇਆ ਸੀ ਜਿਸ ਵੇਲੇ ਬਹੁਤ ਹੀ ਮਿਹਨਤ ਕਰਨੀ ਪਈ, ਦਿਨ ਰਾਤ ਮਿਹਨਤ ਕਰਨੀ ਪਈ, ਨਾ ਕੋਈ ਖਾਣ ਦਾ ਟਾਈਮ ਸੀ, ਨਾ ਕੋਈ ਸੌਣ ਦਾ ਟਾਈਮ ਸੀ। ਉਸ ਵੇਲੇ ਜਾ ਕੇ ਥੋੜ੍ਹਾ ਜਿਹਾ ਸਿਸਟਮ ਵਿਗੜਿਆ ਲਾਈਫ ਦਾ ਤੇ ਹੈਲਥ ਲੂਜ਼ ਕੀਤੀ। ਤੇ ਬਟ ਯੈਸ, ਵਾਪਸ ਮੈਂ ਹੈਲਥ ਗੇਨ ਕਰ ਰਿਹਾ ਹਾਂ, ਵਾਪਸ ਆਪਣਾ ਮੈਂ ਫਿਟਨੈਸ ਵੱਲ ਜਾ ਰਿਹਾ ਹਾਂ, ਵਾਪਸ ਆਪਣਾ ਮੈਂ, because ਮੈਂ ਇਸ ਚੀਜ਼ ਦੀ ਵੈਲਿਊ ਸਮਝ ਰਿਹਾ। ਹਰ ਚੀਜ਼ ਦਾ ਤੁਹਾਡਾ ਮਕਸਦ ਹੁੰਦਾ ਹੈ ਖਾਓ ਪੀਓ ਐਸ਼ ਕਰੋ। ਤੁਹਾਡੇ ਕੋਲ ਹੈਲਥ ਹੀ ਨਹੀਂ ਹੈਗੀ, ਤੁਸੀਂ ਕੀ ਖਾਓਗੇ, ਕੀ ਪੀਓਗੇ, ਕੀ ਐਸ਼ ਕਰੋਗੇ? ਤੇ ਬਹੁਤ ਇੰਪੋਰਟੈਂਟ ਚੀਜ਼ ਹੈਗੀ। ਤੇ ਡੈਫੀਨਿਟਲੀ ਇਸ ਪਲੇਟਫਾਰਮ ਤੇ ਮੈਂ ਸਾਰਿਆਂ ਨੂੰ ਪ੍ਰੋਮਿਸ ਕਰਨਾ ਕਿ ਤਾਂ ਕਿ ਮੈਂ ਅਕਾਊਂਟੇਬਲ ਬਣਾ, ਬਹੁਤ ਹੀ ਜਲਦੀ ਤੁਸੀਂ ਮੈਨੂੰ ਇੱਕ ਫਿਟ ਪਰਸਨ ਪਾਓਗੇ, because I am focusing on my health and giving it a priority. ਤੇ ਨਾਲ ਹੀ ਮੈਂ ਤੁਹਾਡੇ ਨਾਲ ਸਭ ਤੋਂ ਇੰਪੋਰਟੈਂਟ ਜਿਹੜੀ ਇੱਕ ਹੋਰ ਚੀਜ਼ ਮੈਂ ਸ਼ੇਅਰ ਕਰਨ ਵਾਲਾ, ਉਹ ਹੈਗੀ ਹੈ ਪ੍ਰੋਸੈਸ ਤੇ ਸਿਸਟਮਸ। ਜਿਹੜਾ ਵੀ ਤੁਹਾਡਾ ਕੰਮ ਹੈਗਾ ਉਹ ਦੋ ਚੀਜ਼ਾਂ ਨਾਲ ਚੱਲਦਾ ਹੈ, ਇੱਕ ਸਿਸਟਮ ਤੇ ਤੁਹਾਡਾ ਇੱਕ ਪੋਜ਼ਿਟਿਵ ਵਰਕ ਕਲਚਰ। ਤੁਹਾਡਾ ਪੋਜ਼ਿਟਿਵ ਵਰਕ ਕਲਚਰ ਬੜਾ ਇੰਪੋਰਟੈਂਟ ਹੋਣਾ ਚਾਹੀਦਾ ਹੈ, because ਜੇਕਰ ਤੁਹਾਡਾ ਸਿਸਟਮਸ ਵਧੀਆ ਹੈਗੇ ਨੇ ਕੰਮ ਕਰਨ ਦੇ, ਪਰ ਤੁਹਾਡੇ ਆਰਗੇਨਾਈਜੇਸ਼ਨ 'ਚ ਜਿਹੜੇ ਲੋਕੀ ਹੈਗੇ ਨੇ ਉਹਨਾਂ ਦੇ ਵਿੱਚ ਪੋਜ਼ਿਟਿਵਿਟੀ ਨਹੀਂ ਹੈਗੀ, ਤੇ ਤੁਹਾਡੇ ਜਿੰਨੇ ਮਰਜ਼ੀ ਵਧੀਆ ਸਿਸਟਮ ਹੋ, ਤੁਹਾਡੇ ਬਿਜ਼ਨਸ ਗਰੋ ਨਹੀਂ ਕਰੇਗਾ। ਇਹ ਜਿਹਾ ਸਾਡੇ ਨਾਲ ਵੀ ਕੁਝ ਹੋਇਆ ਜਦੋਂ ਕੋਵਿਡ ਆਇਆ, ਤੁਹਾਨੂੰ ਦੱਸਿਆ ਪ੍ਰੋਬਲਮ ਸ਼ੁਰੂ ਹੋ ਗਈ ਸਾਨੂੰ, ਤੇ ਉੱਥੇ ਹੀ ਮੈਂ ਵੇਖਿਆ ਕਿ ਸਾਡੇ ਕੋਲ ਪੈਸੇ ਨਹੀਂ ਸੀ ਟੀਚਰਾਂ ਨੂੰ ਸੈਲਰੀ ਦੇਣ ਦੇ, ਮਹੀਨਾ ਮਹੀਨਾ, ਦੋ ਦੋ ਮਹੀਨਾ ਸੈਲਰੀ ਉਹਨਾਂ ਦੀ ਲੇਟ ਹੋ ਰਿਹਾ ਸੀ। ਪਰ ਇਹ ਸਾਡਾ ਪੋਜ਼ਿਟਿਵ ਵਰਕ ਕਲਚਰ ਸੀ, ਹਰ ਟੀਚਰ ਸਾਡੇ ਨਾਲ ਜੁੜੀ ਰਹੀ, ਹਰ ਸਟਾਫ, ਹਰ ਸਿਕਿਉਰਿਟੀ ਗਾਰਡ, ਹਰ ਹੈਲਪਰ, ਹਰ ਡਰਾਈਵਰ ਸਾਡੇ ਨਾਲ ਜੁੜਿਆ ਰਿਹਾ, ਕੋਈ ਸਾਨੂੰ ਛੱਡ ਕੇ ਨਹੀਂ ਗਿਆ because of positive work culture. ਤੁਸੀਂ ਆਪਣੀ ਟੀਮ ਨੂੰ ਜਦੋਂ ਬਿਲਡ ਕਰਦੇ ਹੋ, ਟੀਮ ਆਪਣੇ ਆਪ ਦਿਲ ਲਗਾ ਕੇ, ਪੂਰੀ ਜਾਨ ਲਗਾ ਕੇ ਤੁਹਾਡੇ ਬਿਜ਼ਨਸ ਵਾਸਤੇ ਕੰਮ ਕਰਦੀ ਹੈ। ਤੇ ਇਹਦੇ ਨਾਲ ਹੀ ਮੈਂ ਤੁਹਾਨੂੰ ਸ਼ੇਅਰ ਕਰਾਂਗਾ ਕਿ ਮੇਰਾ ਜਿਹੜਾ ਕੰਮ ਹੈਗਾ ਉਹ ਹੈਗਾ ਬੱਚਿਆਂ ਨੂੰ ਚੰਗਾ ਭਵਿੱਖ ਦੇਣਾ। ਪਰ ਅੱਜ ਕੱਲ੍ਹ ਦੀ ਦੁਨੀਆ 'ਚ ਤੁਸੀਂ ਵੇਖਿਆ ਹੋਏਗਾ ਕਿੰਨਾ ਜ਼ਿਆਦਾ ਸਟ੍ਰੈਸ ਹੋ ਗਿਆ ਹੈ, ਅੱਜ ਕੱਲ੍ਹ ਦੀ ਦੁਨੀਆ 'ਚ ਕਿੰਨਾ ਜ਼ਿਆਦਾ ਪ੍ਰੋਬਲਮ ਹੋ ਗਈ ਹੈ। ਤੇ ਮੈਂ ਇੱਕ ਛੋਟਾ ਜਿਹਾ ਗਾਣਾ ਗਾਣਾ ਚਾਹਾਂਗਾ ਜਿਹੜਾ ਮੇਰੇ ਦਿਲ ਦੇ ਬਹੁਤ ਕਰੀਬ ਹੈਗਾ ਬੱਚਿਆਂ ਵਾਸਤੇ। Can I have the guitar? Thank you. ਤੇ ਇਹ ਗਾਣਾ ਡੈਡੀਕੇਟਿਡ ਹੈਗਾ ਬੱਚਿਆਂ ਵਾਸਤੇ ਕਿ ਬੱਚਿਆਂ ਨੂੰ ਕਿੰਨੀ ਲੋੜ ਹੈਗੀ ਹੈ ਇਸ ਵੇਲੇ ਪ੍ਰੋਟੈਕਸ਼ਨ ਦੀ, ਕਿੰਨੀ ਲੋੜ ਹੈਗੀ ਹੈ ਬੱਚਿਆਂ ਨੂੰ ਧਿਆਨ ਦੇਣ ਦੀ। This Milky Way up on the heaven is twinkling just for you.
And Mr. Moon, he came by to say good night to you. Oh, my sleeping child, the world's so wild, but you build your own paradise. That's one reason why I cover you, sleeping child. I'm gonna cover you, sleeping child. Keep away from the world, away from the world so wild. And yes, this song says it all. ਇਹ ਗਾਣੇ ਦੀ ਕਿੰਨੀ ਵੱਡੀ ਗਹਿਰਾਈ ਹੈਗੀ ਹੈ ਕਿ ਅਸੀਂ ਦੁਨੀਆ ਨੂੰ ਕਿੱਥੇ ਲੈ ਆਏ ਹਾਂ, ਕਿੰਨੀ ਲੜਾਈਆਂ ਲੜਦੇ ਪਏ ਹਾਂ ਇਸ ਵੇਲੇ, ਇੰਨੀ ਤੋਪ ਬਾਰੂਦ ਅਸੀਂ ਪੈਦਾ ਕਰ ਲਿੱਤਾ ਹੈ ਕਿ ਇਹ ਦੁਨੀਆ ਕਿੰਨੀ ਵਾਰੀ ਤਬਾਹ ਹੋ ਸਕਦੀ ਹੈ। ਕਿਸ ਤਰ੍ਹਾਂ ਦੀ ਦੁਨੀਆ ਅਸੀਂ ਬੱਚਿਆਂ ਨੂੰ ਦੇ ਕੇ ਜਾ ਰਹੇ ਹਾਂ। ਤੇ education ਸਿਸਟਮ ਹੀ ਬੜਾ ਇੰਪੋਰਟੈਂਟ ਹੈਗਾ ਇਸ ਵੇਲੇ ਦੁਨੀਆ ਨੂੰ ਸੁੰਦਰ ਤੇ ਵਧੀਆ ਬਣਾਉਣ ਵਾਸਤੇ। ਤੇ ਨੈਕਸਟ ਚੀਜ਼ ਜਿਹੜੀ ਮੈਂ ਤੁਹਾਨੂੰ ਸ਼ੇਅਰ ਕਰਾਂਗਾ, ਉਹ ਹੈਗੀ ਹੈ ਤੁਹਾਡੀ ਫਾਈਨੈਂਸ ਨੂੰ ਸੰਭਾਲਣ ਦੀ ਕੈਪੇਬਿਲਿਟੀ। ਅਸੀਂ ਬਹੁਤ ਲਕਸ਼ਮੀ ਮਾਂ ਦੀ ਪੂਜਾ ਕਰਨੇ ਆ, ਬਟ ਲਕਸ਼ਮੀ ਮਾਂ ਬਗੈਰ ਸਰਸਵਤੀ ਮਾਂ ਦੇ ਪੋਸੀਬਲ ਨਹੀਂ ਹੈਗੀ ਤੇ ਸਰਸਵਤੀ ਮਾਂ ਬਗੈਰ ਲਕਸ਼ਮੀ ਮਾਂ ਦੇ ਪੋਸੀਬਲ ਨਹੀਂ ਹੈਗੀ। ਦੋਨੋਂ ਸਾਈਡ ਬਾਈ ਸਾਈਡ ਚੱਲਦੀਆਂ ਨੇ। ਤੇ ਬਹੁਤ ਜ਼ਰੂਰੀ ਹੈਗਾ ਕਿ ਐਜ਼ ਐਨ ਐਂਟਰਪ੍ਰੈਨਰ ਤੁਹਾਨੂੰ ਮਨੀ ਦੀ ਰਿਸਪੈਕਟ ਕਰਨੀ ਆਣੀ ਚਾਹੀਦੀ ਹੈ। ਮੈਂ ਬਹੁਤ ਜ਼ਿਆਦਾ ਸੁਣਨਾ ਇਹ ਗੱਲ, ਪੈਸਾ ਬਣਾਓ, ਪੈਸਾ ਬਣਾਓ, ਪੈਸਾ ਬਣਾਓ। ਪੈਸਾ ਤੇ ਇੱਕ ਚੋਰ ਵੀ ਬਣਾਉਂਦਾ ਹੈ, ਪੈਸਾ ਤੇ ਇੱਕ ਚੇਨ ਸਨੈਚਰ ਵੀ ਬਣਾਉਂਦਾ ਹੈ। ਮੈਂ ਤੁਹਾਨੂੰ ਕਹਾਂਗਾ, ਪੈਸਾ ਕਮਾਓ, ਪੈਸਾ ਮਿਹਨਤ ਨਾਲ ਕਮਾਓ ਤੇ ਲੋਕਾਂ ਨੂੰ ਸਰਵ ਕਰਕੇ ਕਮਾਓ। ਤੇ ਮੈਂ ਇਹ ਗੱਲ ਮੰਨਦਾ ਹਾਂ ਕਿ ਤੁਹਾਡੀ ਲਾਈਫ ਦਾ ਰੀਅਲ ਸਕਸੈਸ ਤਾਂ ਹੁੰਦਾ ਹੈ ਜੇਕਰ ਤੁਸੀਂ ਹਰ ਸੈਕਿੰਡ ਆਪਣੀ ਲਾਈਫ 'ਚ ਸਮਾਈਲ ਕਰ ਸਕਦੇ ਹੋ। ਸਕਸੈਸ ਦਾ ਮਤਲਬ ਇਹ ਹੈਗਾ ਕਿ ਤੁਸੀਂ ਲੋਕਾਂ ਦੀ ਹੈਲਪ 'ਚ ਆ ਸਕਦੇ ਹੋ। ਤੇ ਇਹਦੇ ਨਾਲ ਵੀ ਮੈਂ ਇੱਕ ਛੋਟਾ ਜਿਹਾ ਗਾਣਾ ਗਾਣਾ ਚਾਹਾਂਗਾ। ਇਹਦੇ 'ਚ ਤੁਸੀਂ ਗਾਣੇ 'ਚ ਦਰਦ ਤੁਸੀਂ ਮਹਿਸੂਸ ਕਰੋਗੇ ਕਿ ਕਿੰਨਾ ਲੋਕਾਂ ਨੇ ਦਰਦ ਇਸ ਵੇਲੇ ਜ਼ਿੰਦਗੀ 'ਚ ਪਾ ਲਿਆ ਹੋਇਆ ਹੈ। ਚੈਨ ਇੱਕ ਪਲ ਨਹੀਂ, ਚੈਨ ਇੱਕ ਪਲ ਨਹੀਂ, ਔਰ ਕੋਈ ਹੱਲ ਨਹੀਂ। ਸਈਓ ਨੀ, ਸਈਓ ਨੀ, ਕੌਣ ਮੋੜੇ ਮੁਹਾਰ, ਕੌਣ ਮੋੜੇ ਮੁਹਾਰ, ਕੌਣ ਮੋੜੇ ਮੁਹਾਰ, ਕੋਈ ਸਾਵਲ ਨਹੀਂ ਹੇ, ਚੈਨ ਇੱਕ ਪਲ ਨਹੀਂ, ਚੈਨ ਇੱਕ ਪਲ ਨਹੀਂ, ਔਰ ਕੋਈ ਹੱਲ ਨਹੀਂ, ਸਈਓ ਨੀ। ਇਹ ਸਈਓ ਨੀ ਪੁਕਾਰ ਹੈਗੀ ਹੈ ਹਰ ਇਨਸਾਨ ਦੀ ਕਿ ਚੈਨ ਨਹੀਂ ਹੈਗਾ ਜ਼ਿੰਦਗੀ 'ਚ। ਹਰ ਚੀਜ਼ ਆ ਚੁੱਕੀ ਹੋਈ ਹੈ, ਕਲਿੱਕ ਆਫ ਅ ਬਟਨ 'ਚ ਤੁਹਾਡੇ ਘਰ 'ਚ ਖਾਣਾ ਆ ਜਾਂਦਾ ਹੈ, ਕਲਿੱਕ ਆਫ ਬਟਨ 'ਤੇ ਤੁਹਾਡੇ ਇਨਫੋਰਮੇਸ਼ਨ ਮਿਲ ਜਾਂਦੀ ਹੈ, ਕਲਿੱਕ ਆਫ ਬਟਨ 'ਤੇ ਤੁਹਾਡੀ ਟਿਕਟਾਂ ਬੁੱਕ ਹੋ ਜਾਂਦੀ ਹੈ, ਪਰ ਫਿਰ ਵੀ ਲੋਕਾਂ ਨੂੰ ਚੈਨ ਨਹੀਂ ਹੈਗਾ। ਉਹ ਐਸੇ ਕਰਕੇ ਹੈਗਾ, ਐਸੇ ਗੱਲ 'ਚ ਹੀ, ਗਾਣੇ 'ਚ ਇੱਕ ਗੱਲ ਬੜੀ ਸੁੰਦਰ ਕਹੀ ਹੈ, ਕੌਣ ਮੋੜੇ ਮੁਹਾਰ ਕੋਈ ਸਾਵਲ ਨਹੀਂ, ਕਿ ਤੁਹਾਡੀ ਲਾਈਫ ਦੀ ਗੱਡੀ ਕੌਣ ਮੋੜੇਗਾ, ਕੋਈ ਸਾਰਥੀ ਨਹੀਂ ਹੈਗਾ ਤੁਹਾਡੇ ਕੋਲ। ਜ਼ਿੰਦਗੀ 'ਚ ਮੈਂਟਰ ਹੋਣਾ ਬਹੁਤ ਜ਼ਰੂਰੀ ਹੈ ਤੇ ਮੈਂ ਬਹੁਤ ਖੁਸ਼ਨਸੀਬ ਹੈਗਾ, ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ ਮੇਰੇ ਮੈਂਟੋਰ ਹੈਗੇ ਨੇ। ਮੈਂ ਉਹਨਾਂ ਦੇ ਦੱਸੇ ਹੋਏ ਰਸਤੇ 'ਤੇ ਚੱਲਣਾ ਤੇ ਆਪਣੀ ਜ਼ਿੰਦਗੀ ਨੂੰ ਵੀ ਸੁਧਾਰ ਰਿਹਾ ਤੇ ਨਾਲ ਨਾਲ ਆਪਣੇ ਬੱਚਿਆਂ ਦੀ ਜ਼ਿੰਦਗੀ, ਆਪਣੇ ਸਟੂਡੈਂਟਸ ਦੀ ਜ਼ਿੰਦਗੀ ਤੇ ਆਪਣੇ ਟੀਮ ਮੈਂਬਰਸ ਦੀ ਜ਼ਿੰਦਗੀ ਤੇ ਆਪਣੇ ਦੋਸਤ, ਮਿੱਤਰ, ਰਿਸ਼ਤੇਦਾਰਾਂ ਦੇ ਵੀ ਜ਼ਿੰਦਗੀ ਸੁਧਾਰਨ 'ਚ ਜਿੰਨੀ ਮਦਦ ਕਰ ਪਾ ਰਿਹਾ, ਮੈਂ ਕਰ ਪਾ ਰਿਹਾ। I hope ਜਿਹੜੀ ਮੈਂ ਸਟਾਰਟਿੰਗ 'ਚ ਗੱਲ ਕਹੀ ਸੀ ਕਿ ਤੁਸੀਂ ਆਪਣੀ ਕਿਸਮਤ ਲਿਖਦੇ ਹੋ ਜਾਂ ਜ਼ਿੰਦਗੀ ਤੁਹਾਡੀ ਕਿਸਮਤ ਲਿਖਦੀ ਹੈ, ਇਸ ਗੱਲ ਦੀ ਕਨਕਲੂਜਨ ਤੁਹਾਨੂੰ ਇਹ ਟਾਕ ਦੇ ਬਾਅਦ ਸਮਝ ਆ ਗਈ ਹੋਵੇਗੀ। ਜ਼ਿੰਦਗੀ ਜੇਕਰ ਤੁਸੀਂ ਪ੍ਰੈਜ਼ੈਂਟ ਮੂਮੈਂਟ 'ਚ ਜੀਣਾ ਸਿੱਖ ਜਾਓਗੇ, ਤੁਸੀਂ ਆਪਣੀ ਜ਼ਿੰਦਗੀ ਦੀ ਕਿਸਮਤ ਆਪ ਲਿਖ ਸਕਦੇ ਹੋ। ਤੇ ਵੰਸ ਅਗੇਨ ਬਹੁਤ ਬਹੁਤ ਸ਼ੁਕਰੀਆ ਪੂਰੀ ਜੋਸ਼ ਟਾਕ ਟੀਮ ਨੂੰ ਮੈਨੂੰ ਸੱਦਣ ਵਾਸਤੇ, ਤੇ ਬਹੁਤ ਹੀ ਕੰਜੀਨੀਅਲ ਸਾਰੇ ਲੋਕੀ ਹੈਗੇ ਨੇ ਇੱਥੇ ਜੋਸ਼ ਟਾਕ ਟੀਮ ਦੇ। Love to share my life journey with you all. ਬਹੁਤ ਬਹੁਤ ਤੁਹਾਡਾ ਧੰਨਵਾਦ। ਸਤਿ ਸ੍ਰੀ ਅਕਾਲ ਤੇ ਨਮਸਕਾਰ।
ये टॉक देखकर हमने एक कदम बढ़ाया है जीत की ओर। इसी तरह अब कदम बढ़ाते हैं बहुत सारी सेविंग्स की ओर और पाते हैं कैशबैक अपने हर ऑनलाइन ऑर्डर पे। आप फ्लिपकार्ट, मिंत्रा, अमेजॉन, नाइका जैसी वेबसाइट पर तो खर्चा करते ही होंगे। CashKaro App पे आपको इन सभी वेबसाइट पर और अन्य 1500 ब्रांड्स पर 50% तक का कैशबैक मिलता है। हमें बस CashKaro App पे जाना है, वहां से फ्लिपकार्ट या अन्य कोई भी ब्रांड सिलेक्ट करना है। हमें हर बार की तरह ही शॉपिंग करनी है, लेकिन इस बार मिलेगा कैशबैक। ये कैशबैक आपके हर शॉपिंग पे मिलेगा और वो कैशबैक होगा सभी ऑफर्स, डिस्काउंट, सेल्स या स्पेशल ऑफर्स के डिस्काउंटेड अमाउंट के ऊपर। ऑर्डर प्लेस करने के बाद ये सारा कैशबैक आपके CashKaro wallet में ऐड हो जाएगा, जो कंफर्मेशन पे आप बहुत आसानी से अपने Amazon पे, फ्लिपकार्ट गिफ्ट कार्ड या बैंक अकाउंट में भी सीधा ट्रांसफर कर सकते हैं। तो ये आदत डाल लो, पहले CashKaro पे आओ, यहां से किसी भी साइट पर जाओ और अनलिमिटेड सेविंग्स पाओ। तो कैश करो, ऐश करो। Click on the link in description and download CashKaro app now.
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।